ਸਤਿ ਸ਼੍ਰੀ ਅਕਾਲ ਦੋਸਤੋ, ਅਸੀਂ ਜਾ ਰਹੇ ਹਾਂ ਅੱਜ ਨਵਾਂ ਬਲੌਗ ਬਣਾਉਣ ਲਈ ਤੇ ਤੁਸੀਂ ਵੀਡੀਓ ਦੇ ਨਾਲ ਬਣੇ ਰਹੋ। ਸਾਨੂੰ ਐਪਰੀਸ਼ੀਏਟ ਜ਼ਰੂਰ ਕਰਿਆ ਕਰਿਓ, ਕਿਉਂਕਿ ਤੁਹਾਡੇ ਐਪਰੀਸ਼ੀਏਟ ਨਾਲ ਹੀ ਸਾਨੂੰ ਇੱਕ ਹੌਸਲਾ ਮਿਲਦਾ ਕਿ ਅਸੀਂ ਕੁਝ ਨਵਾਂ ਕਰੀਏ ਤੇ ਰੋਜ਼ ਆਪਾਂ ਨਿਕਲਦੇ ਹਾਂ ਕੁਝ ਨਵਾਂ ਕਰਨ ਲਈ, ਤੇ ਇਸ ਲਈ ਸਾਡੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਆ ਕਰੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ। ਤੇ ਆਓ ਤੁਹਾਨੂੰ ਅੱਜ ਆਹ ਪਿੰਡ ਦਿਖਾਉਂਦੇ ਹਾਂ, ਮਾਵਾ ਬਾਠਾ ਪਿੰਡ, ਜਿੱਥੇ ਮੇਲਾ ਲੱਗਾ।
ਇਹ Baba Tugal Shah ji, ਆਪਾਂ ਚੱਲਦੇ ਹੋਏ Baba Tugal Shah ji ਦੇ ਆ ਬੋਰਡ।
ਦੇਖੋ ਜੀ ਕਿੰਨਾ ਮੇਨਟੇਨ ਕਰਕੇ ਰੱਖਿਆ ਹੋਇਆ,
ਕਿੰਨਾ ਦੇਖ, ਕਿੰਨੀ ਚੀਜ਼ ਦੇਖਣ ਵਾਲੀ ਹੈ ਇੱਕ। ਆ ਦੇਖੋ, ਆ ਪੁਰਾਣੀਆਂ ਚੀਜ਼ਾਂ ਵਿਰਸੇ ਜਿਹੜੀ ਮਿਲੀਆਂ ਹੁੰਦੀਆਂ ਚੀਜ਼ਾਂ ਦੇਖ ਰੱਖੀਆਂ ਹੋਈਆਂ।
ਇੱਧਰਲੇ ਇਲਾਕੇ 'ਚ ਸੰਭਾਲ ਕੇ ਰੱਖੀਆਂ ਹੋਈਆਂ ਉਹਨਾਂ ਨੇ। ਚਿੜੀਆਂ ਚਿੜੀਆਂ ਚੀਚੀ ਚੀਚੀ।
ਮਾਮਾ ਜੋ ਦਸ ਕਿਲੋਮੀਟਰ। ਦੋਸਤੋ, ਰਸਤੇ ਨੇ ਚਾਰ। ਹੁਣ ਆਪਾਂ ਦਿਖਾਵਾਂਗੇ ਤੁਹਾਨੂੰ ਸਾਈਨ ਬੋਰਡ ਦਾ ਹੀ ਜਾ ਕੇ ਦਿਖਾਵਾਂਗੇ। ਇੱਕ ਆ ਚਰਸਤਾ ਬਣ ਜਾਂਦਾ, ਯਾਨੀ ਕਿ ਇਹ ਵਾਲਾ। ਹੁਣ ਆਪਾਂ ਜਾਣਾ ਹੈ ਇਸ ਸਾਈਡ ਨੂੰ। ਓਕੇ, ਲਓ ਦੋਸਤੋ, ਅਸੀਂ ਹੁਣ ਬਾਬੇ ਤੁਗਲ ਸ਼ਾਹ ਜੀ ਦੇ ਬਹੁਤ ਹੀ ਲਾਗੇ ਪਹੁੰਚ ਚੁੱਕੇ ਹਾਂ।
ਆ ਨਹਿਰ ਪੈਂਦੀ ਲਾਗੇ।
ਆਹ ਲਾਗੇ ਨਹਿਰ, ਜਿਹਨੂੰ ਆਪਾਂ ਖੂਨੀ ਨਹਿਰ ਵੀ ਕੀ ਕਹਿੰਦੇ ਨੇ, ਇਹ ਖੂਨੀ ਨਹਿਰ ਏ। ਆਹ ਦੇਖੋ, ਆਹ ਦੇਖੋ ਸਾਈਨ ਬੋਰਡ Baba ji ਦੇ ਲੱਗੇ ਹੋਏ ਨੇ।
ਬਹੁਤ ਸੋਹਣਾ ਜੀ ਹਾਲ ਬਣਾਇਆ ਹੋਇਆ। ਲੋ ਜੀ ਦੋਸਤੋ, ਅਸੀਂ ਆਏ ਹਾਂ ਬਾਬਾ ਤੁਗਲ ਸ਼ਾਹ ਪੀਰ ਦੀ ਦਰਗਾਹ ਤੇ। ਤੇ ਦੇਖੋ ਕਿੰਨੀ ਉੱਚੀ ਪਹਾੜੀ ਦੇ ਉੱਤੇ ਸੋਹਣਾ ਦਰਗਾਹ ਬਣਾਈ ਹੋਈ Baba ji ਦੀ। ਤੇ Baba ji ਦੇਖੋ ਘੋੜੇ ਤੇ ਬਿਰਾਜਮਾਨ ਨੇ ਤੇ ਬਹੁਤ ਵਧੀਆ ਇਹ ਇਮਲੀ ਦੇ ਬੂਟੇ ਉੱਪਰ ਲੱਗੇ ਹੋਏ ਨੇ। ਤੇ ਨਾਲ ਇੱਕ ਖੂਹ ਵੀ ਹੈਗਾ Baba ji ਨੇ, ਜਿੱਥੇ ਕਹਿੰਦੇ ਕਿ ਇੰਨੀ ਉੱਚੀ ਪਹਾੜੀ ਤੋਂ ਖੂਹ ਕੱਢਿਆ ਸੀ, ਤੇ ਉਹਦਾ ਇਤਿਹਾਸ ਵੀ ਆਪਾਂ ਜਾਣਦੇ ਹਾਂ ਤੇ ਤੁਹਾਨੂੰ ਉਸ ਖੂਹ ਦੇ ਵੀ ਦਰਸ਼ਨ ਕਰਾਵਾਂਗੇ ਜੀ। ਵਧੀਆ ਲੱਗਾ ਆ ਕੇ। ਤੇ ਬਾਕੀ ਆਜੋ।
ਅੱਜ ਸਾਡੇ ਨਾਲ ਬਣੇ ਰਹੋ।
हाँ, क्या वीडियो बना रहे हैं पुत्र? बना तेरी क्या है? तुम्हारा नाम क्या है? नाम क्या है तुम्हारा? अली। हाँ, अली अली। ਲੋ ਜੀ ਦੋਸਤੋ, ਇਹ ਪੌੜੀਆਂ ਜਾਂਦੀਆਂ ਤੁਗਲ ਸ਼ਾਹ ਦਰਗਾਹ ਨੂੰ ਤੇ ਇੱਥੋਂ ਇੱਥੋਂ ਵੀ ਲੋਕੀ ਚੜ੍ਹ ਕੇ ਵੀ ਜਾਂਦੇ ਨੇ ਤੇ ਰਸਤਾ ਵੀ ਬਣਿਆ ਹੋਇਆ, ਤੁਹਾਨੂੰ ਦਿਖਾਇਆ ਆਪਾਂ ਜਿਹੜਾ ਪਹਿਲੇ। ਤੇ ਅਸੀਂ ਹੁਣ ਜਾ ਰਹੇ ਹਾਂ ਜਿਹੜਾ ਤੁਗਲ ਸ਼ਾਹ Peer Baba ਨੇ ਖੂਹ ਜਿਹੜਾ ਲੱਭਿਆ ਸੀ, ਲੱਭਿਆ ਸੀ ਕਿ ਜਾਂ ਖੂਹ ਉੱਥੇ ਪੱਟਿਆ ਸੀ, ਕਹਿੰਦੇ ਪਾਣੀ ਕੱਢਿਆ ਸੀ, ਉਹਦੇ ਇਤਿਹਾਸ ਤੁਹਾਨੂੰ ਜਾਣੂ ਕਰਾਵਾਂਗੇ। ਅਸੀਂ ਜਾ ਰਹੇ ਹਾਂ ਉਸ ਖੂਹ ਵੱਲ ਤੇ ਹੁਣ ਕੈਮਰਾਮੈਨ ਮੇਰੇ ਮੇਜਰ ਜੀ ਬੋਲਣਗੇ ਹੁਣ।
ਲਓ ਜੀ, ਅਸੀਂ ਬਹੁਤ ਹੀ ਮਤਲਬ ਕਹਿ ਲਓ ਕਿ ਜਾਂ ਭਾਗਾਂ ਵਾਲੇ ਬੰਦੇ ਜਿਹੜੇ ਜਾਂਦੇ ਚੀਜ਼ ਦੇਖਣ।
ਹਾਂਜੀ ਭਾਈ।
ਹਾਂਜੀ, ਜੋ ਕਿ ਰਸਤਾ ਬਹੁਤ ਕਠਿਨ ਹੈ,
ਲਓ ਜੀ, ਸੰਗਤਾਂ ਆ ਰਹੀਆਂ ਘੁੰਮ ਘੁਮਾ ਕੇ।
ਬਾਰਿਸ਼ਾਂ ਕਰਕੇ ਨਾ ਰਸਤਾ ਬਹੁਤ ਖਰਾਬ ਹੋ ਗਿਆ, ਪਰ ਫਿਰ ਵੀ ਆਪਾਂ ਤੁਹਾਨੂੰ ਯਤਨ ਪੂਰਾ ਕਰਾਂਗੇ ਜੋ ਕਿ ਖੂਹ ਦੇ ਦਰਸ਼ਨ ਜ਼ਰੂਰ ਕਰਾਏ ਜਾਣ ਤੁਹਾਨੂੰ ਵੀ, ਨਾਲ ਅਸੀਂ ਖੁਦ ਵੀ ਕਰੀਏ। ਤਾਂ ਸਾਡੇ ਨਾਲ ਪਲੀਜ਼ ਬਣੇ ਰਹੋ ਵੀਡੀਓ ਦੇ ਐਂਡ ਤੱਕ।
ਓ ਮਾਈ ਗੋਡ, ਰਸਤਾ is very very too much too much.
ਔਰ too much too much problem.
ਦੇਖੋ ਰਸਤਾ ਕਿੰਨਾ ਕਠਿਨ ਹੈ,
ਅਸੀਂ ਕਠਿਨਾਈਆਂ ਕਰ ਕਰਕੇ ਜਾ ਰਹੇ ਹਾਂ।
ਜਾ ਰਹੇ ਹਾਂ। ਤੇ ਸਾਡਾ ਉਹ ਤੁਹਾਨੂੰ ਤੁਹਾਡਾ ਲਾਈਕ ਸਾਡੇ ਵਾਸਤੇ ਪਤਾ ਕਿੰਨਾ ਮਾਇਨੇ ਰੱਖਦਾ ਹੈ। ਦੇਖੋ ਰਸਤਾ ਦੇਖੋ ਤੁਸੀਂ, ਓ ਹੋ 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 ਹੋ, ਓਏ ਹੋਏ ਹੋਏ ਹੋਏ, ਵੈਰੀ ਗੁੱਡ।
ਓਹ ਮਾਈ ਗੋਡ, ਤਿਤਲੀਆਂ ਦੇਖੋ ਕਿੰਨੀਆਂ ਕਿੰਨੀਆਂ ਘੈਂਟ ਓਏ। ਆਹ ਦੇਖ ਤਿਤਲੀਆਂ ਜੀ।
ਲੋ
ਲੋਕੀ ਕਹਿੰਦੇ ਤਿਤਲੀ ਤਿਤਲੀ,
ਚਲੋ ਜਿਹਨੂੰ ਆਪਾਂ ਬੋਲ ਦਿੰਦੇ ਆ ਪੀਲੀ ਤੇ ਬਲੈਕ, ਬਹੁਤ ਜ਼ਿਆਦਾ ਚੀਜ਼, ਇਹ ਚੀਜ਼ ਕਰਮਾਂ ਵਾਲੇ ਬੰਦੇ ਨੂੰ ਮਿਲਦੀਆਂ ਦੇਖਣ ਨੂੰ।
ਬਹੁਤ ਤਿਤਲੀ ਇੱਥੇ ਜੀ।
ਦੇਖੋ ਤੇ ਰਸਤਾ ਦੇਖੋ ਤੁਸੀਂ ਕਿੰਨਾ ਕਠਿਨ ਹੈ।
ਓ ਮਾਈ ਗੋਡ,
ਆ ਜਾਓ। ਆ ਮੇਰਾ ਸੰਜੋਗੀ ਜੱਸੀ ਮੁਲਤਾਨੀ, ਜੋ ਕਿ ਇਹਦੇ ਸੰਯੋਗ ਨਾਲ ਹੀ ਜੋ ਬੰਦਾ ਪਿਆ, ਹੁਣ ਇਹਦੇ ਸੰਯੋਗ ਨਾਲ ਹੀ ਬੰਦਾ ਪਿਆ। ਤੇ ਅਸੀਂ ਰਸਤੇ ਤੋਂ ਜਾਂਦੇ ਹੋਏ ਬਹੁਤ ਕਠਿਨ ਰਸਤਾ ਹੈ,
ਪਹਿਲੀ ਗੱਲ ਤਾਂ ਦੇਖੋ ਕਿੰਨੀਆਂ ਸੋਹਣੀਆਂ ਤਿਤਲੀਆਂ,
ਦੇਖ ਬਹੁਤ ਸੋਹਣੀ ਨਜ਼ਾਰਾ ਦੇਖਣ ਨੂੰ ਮਿਲਦਾ ਹੈ।
ਕਿਉਂਕਿ ਇੱਧਰ ਪੋਪੂਲੇਸ਼ਨ ਨਹੀਂ ਹੈਗੀ, ਠੀਕ ਹੈ, ਸ਼ਾਂਤ ਵਾਤਾਵਰਨ, ਕੋਈ ਪੋਲਿਊਸ਼ਨ ਨਹੀਂ ਹੈਗਾ, ਤੇ ਕਿੰਨੀਆਂ ਸੋਹਣੀਆਂ।
ਹੂੰ, ਸ਼ਾਂਤ ਵਾਤਾਵਰਨ, ਕੋਈ ਪੋਲਿਊਸ਼ਨ ਨਹੀਂ।
ਮੈਂ ਪਹਿਲੀ ਫਸਟ ਟਾਈਮ ਦੇਖੀਆਂ ਇੰਨੀਆਂ ਤਿਤਲੀਆਂ ਇਕੱਠੀਆਂ।
ਓਕੇ ਓਕੇ,
ਤੁਸੀਂ ਕਿੱਦਾਂ ਦੇਖੀਆਂ?
ਮੈਂ ਤੇ ਆਪ ਭਾਜੀ ਪਹਿਲੀ ਵਾਰ ਦੇਖੀ ਚੀਜ਼, ਇੰਨਾ ਖੂਬਸੂਰਤ ਨਜ਼ਾਰਾ, ਘੈਂਟ ਸੀ, ਵਿੱਚ ਹਲਕਾ ਜਿਹਾ ਲਾਈਟ ਜਿਹਾ ਯੈਲੋ ਕਹਿੰਦੇ ਜਿਹਨੂੰ।
ਹਾਂਜੀ, ਕਾਲੇ ਰੰਗ ਦੀ ਤਿਤਲੀ ਕਿੰਨੀ ਘੈਂਟ ਸੀ ਹਨਾ, ਪੀਲੇ ਰੰਗ ਦੀ, ਹਾਂ ਪੀਲੇ ਰੰਗ ਦੀਆਂ। ਕਿੰਨਾ ਠੰਡਾ ਮਾਹੌਲ ਹੈ ਇੱਥੇ।
ਬਹੁਤ ਸ਼ਾਨਦਾਰ ਚੀਜ਼ਾਂ ਬਣਦੀਆਂ ਯਾਰ।
ਇਹ ਵੇਖੋ ਹੋਰ ਓਏ ਓ ਹੋ ਹੋ ਹੋ, very good, very good, very good.
ਅਸੀਂ ਪਹੁੰਚ ਚੁੱਕੇ ਹਾਂ। ਓ ਹੋ ਹੋ, ਮਾਈ ਗੋਡ, ਕਿੰਨਾ ਕਠਿਨ ਰਸਤਾ। ਦੇਖੀ ਸਲਿੱਪ ਨਾ ਕਰ ਜੇ ਸਕੂਟਰੀ।
ਇੱਥੇ ਇੱਥੇ ਲਾ ਲਈਏ, ਇੱਥੇ ਲਾ ਲਈਏ ਹੁਣ, ਉਹੀ ਨਾ ਓਲਾ ਓਲਾ ਹੋ ਜੇ।
ਆਹੋ ਲਓ ਜੀ,
ਲਓ ਜੀ, Baba ji ਦੇ ਖੂਹ ਤੇ ਆ ਚੁੱਕੇ ਹਾਂ। ਲੈ ਬੋਲ ਹੁਣ ਤੂੰ। ਅਸ ਕਹਿੰਦੇ ਕਿ ਜਿੱਦਾਂ ਇਹ Baba ji ਨੇ ਉੱਧਰੋਂ ਆਏ ਸੀ ਜਦੋਂ ਦੂਸਰੇ ਇਲਾਕੇ ਵਿੱਚੋਂ, ਤੇ ਇੱਥੇ ਆ ਕੇ ਫਿਰ ਕਹਿੰਦੇ ਸੰਗਤਾਂ ਨੂੰ ਪਾਣੀ ਦੀ ਬੜੀ ਦਿੱਕਤ ਹੁੰਦੀ ਸੀ, ਤੇ ਇੱਥੇ ਕਹਿੰਦੇ ਕਿ ਖੂਹ ਉਹਨਾਂ ਨੇ ਫਿਰ ਖੂਹ ਇੱਥੇ ਹੱਥ ਮਾਰਿਆ ਸੀ ਜਾਂ ਕਿੱਦਾਂ, ਬਾਕੀ ਜ਼ਿਆਦਾ ਇਤਿਹਾਸ ਮੈਨੂੰ ਨਹੀਂ ਜਾਣੂ ਹੈਗਾ, ਤੇ ਜਿਨ੍ਹਾਂ ਨੂੰ ਇਤਿਹਾਸ ਪਤਾ ਹੋਵੇ ਤਾਂ ਪਲੀਜ਼ ਦੱਸਿਓ ਸਾਨੂੰ ਕਮੈਂਟ ਕਰਕੇ ਕਿ ਇਸ ਖੂਹ ਦੇ ਵਿੱਚ ਕਹਿੰਦੇ ਬਹਿ ਕੇ ਤਪੱਸਿਆ ਕਰਦੇ ਸੀ, ਇੰਨਾ ਮੈਂ ਸੁਣਿਆ।
ਹਾਂ ਹਾਂ ਹਾਂ, ਬੜੀ ਦਿੱਕਤ, ਠੀਕ ਹੈ। ਹਾਂ ਓਕੇ। ਤੇ ਅੱਛਾ,
ਹਾਂ, ਤੇ ਕਹਿੰਦੇ ਕਿ ਜਲ ਇੱਥੇ ਆ ਕੇ ਲੋਕੀ ਨਹਾਉਂਦੇ ਨੇ, ਆਪਣੇ ਇਸ਼ਨਾਨ ਕਰਦੇ ਨੇ ਸੰਗਤਾਂ, ਤੇ ਜਿਹੜਾ ਵੀ ਇਸ਼ਨਾਨ ਕਰਦੇ ਨੇ ਨਾ, ਸ਼ਰਧਾ ਜੋ ਵੀ, ਉਹ ਜਿਹੜਾ ਇਸ਼ਨਾਨ ਕਰਕੇ ਤੇ ਆਪਣੇ ਜਿਹੜੇ ਕੱਪੜੇ ਇੱਥੇ ਹੀ ਜਿੱਦਾਂ ਸੁੱਟ ਦਿੰਦੇ।
ਹੂੰ, ਅੱਛਾ ਜੀ, ਅੱਛਾ, ਉਹ ਪੂਰੀ ਮੰਨਦੀ ਹੁੰਦੀ ਮਤਲਬ ਅੱਛਾ ਸੁੱਟ ਦਿੰਦੇ ਨੇ ਨਾ।
ਹਾਂ, ਇਹ ਪਤਾ ਨਹੀਂ ਇਹ ਕਿਹੜਾ ਇਤਿਹਾਸ ਹੈ, ਬਾਕੀ ਜਿਹਨੂੰ ਵੀ ਪਤਾ ਹੋਏਗਾ ਸਾਨੂੰ ਜ਼ਰੂਰ ਦੱਸਿਓ। ਬਾਕੀ ਤੁਹਾਨੂੰ ਜਾਣੂ ਜ਼ਰੂਰ ਕਰਦਾ ਕਰਾ ਦਾਂਗੇ ਇਸ ਵੀਡੀਓ ਦੇ ਨਾਲ ਨਾਲ। ਦੇਖੋ ਪਾਣੀ ਕਿੰਨਾ ਉੱਤੇ ਆਇਆ ਹੋਇਆ, ਤੇ
ਦੇਖੋ ਇੰਨਾ ਪਾਣੀ ਇੱਥੇ ਉੱਤੇ ਆਇਆ ਬਰਸਾਤ ਦੇ ਦਿਨਾਂ,
ਤੇ ਕਹਿਣ ਦਾ ਮਤਲਬ ਹੈ ਕਿ ਜਿੱਦਾਂ ਹਾਂ ਇਹ ਖੂਹ ਕਿੰਨਾ ਉੱਚਾ ਹੈ, ਤੇ ਖੂਹ ਦੇ ਵਿੱਚ ਪਾਣੀ ਕਿੱਦਾਂ ਹੋ ਸਕਦਾ?
ਬਰਸਾਤ। ਆਹੋ ਦੇਖ ਲਓ,
ਬਰਸਾਤ ਦਾ ਪਾਣੀ ਹੋ ਸਕਦਾ, ਪਰ ਨਹੀਂ, ਪਿੱਛੇ ਜੀ ਮੈਂ ਆਇਆ ਸੀ ਉਦੋਂ ਵੀ ਪਾਣੀ ਇੰਨਾ ਹੀ ਸੀਗਾ।
ਇਹ ਬਰਸਾਤ ਦਾ ਪਾਣੀ ਵੀ ਬਰਸਾਤ ਤਾਂ ਚੜ੍ਹਦੀ ਹੈ ਫਿਰ ਇੰਨੇ ਸੀ ਫਿਰ ਨੈਚੁਰਲ ਚੀਜ਼ ਹੈ ਫਿਰ ਇਹ, ਨੈਚੁਰਲ ਪਾਣੀ ਫਿਰ ਜਿਹੜੀ ਚੀਜ਼ ਨੈਚੁਰਲ ਜਿਹੜੀ ਬਣੀ ਹੋਈ ਪਰਮਾਤਮਾ ਵੱਲੋਂ, ਉਹ ਚੀਜ਼ਾਂ ਨੈਚੁਰਲ ਹੀ ਨੇ।
ਹਾਂ, ਇਹ ਪਾਣੀ ਇੰਨਾ ਹੀ ਹੈ ਕਹਿੰਦੇ। ਨਲਕਾ ਗੇਟ ਮਾੜਾ ਜਿਹਾ,
ਓਕੇ, ਅੱਜ ਤੁਹਾਨੂੰ ਇਹ ਜਲ ਦੇ ਦਰਸ਼ਨ ਕਰਾਣੇ।
ਤੇ ਨਾਲ ਨਲਕਾ ਲਾਇਆ ਹੋਇਆ ਜੀ, ਜਲ ਛਕੋ।
ਓਹ ਮਾਈ ਗॉड,
ਹੈਗਾ ਪਾਣੀ?
ਨਹੀਂ
ਨਹੀਂ
ਪਾਣੀ ਚ ਨਹੀਂ ਹੈ,
ਆ ਗਿਆ,
ਆ ਗਿਆ।
ਆ ਗਿਆ, ਆ ਗਿਆ, ਹੋਏਗਾ ਪਾਣੀ, ਕਿਉਂ ਨਹੀਂ ਹੋਏਗਾ।
ਆਹ ਦੇਖੋ ਜੀ ਜਲ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਉੱਪਰ ਮਾਰ ਕੇ ਪੂਰਾ ਦਿਖਾ ਦੇ ਕਿੱਥੇ ਕਿੱਥੇ ਕੀ ਕਿਹੜੀ ਚੀਜ਼ ਕਿੱਥੇ ਬਣੀ ਦੇਖੋ।
ਲੋ ਜੀ ਦੋਸਤੋ, ਦੇਖੋ ਕਿੰਨੀ ਕਿੰਨੀ ਸੋਹਣੀ ਜਗ੍ਹਾ ਬਣਾਈ ਹੋਈ ਹੈ ਇੱਥੇ। ਤੇ ਸਾਡਾ ਪਿੰਡ ਇੱਥੋਂ ਪੰਜ ਕਿਲੋਮੀਟਰ ਦੂਰੀ ਤੇ ਪੈਂਦਾ ਤੇ ਇਸ ਜਗ੍ਹਾ ਦਾ ਸਾਨੂੰ ਨਹੀਂ ਪਤਾ ਸੀ।
ਹੂੰ
ਬਿਲਕੁਲ ਲਾਗੇ ਸਾਡੇ ਜਗ੍ਹਾ ਹੈਗੀ ਏ। ਤੇ ਵੇਖੋ ਜੀ ਜਗ੍ਹਾ, ਖੂਹ ਦੇ ਵਿੱਚ ਇਹ ਪਿੱਪਲ ਹੋਏਗਾ ਕਿ ਬੋ ਪਿੱਪਲ ਹੋਣਾ?
ਇਹ ਬੋਰਡ ਬੋਰਡ ਬੋਰਡ
ਬੋਹੜ ਬੋਹੜ ਦਾ ਦਰਖਤ ਹੈਗਾ ਵਿੱਚ ਤੇ ਖੂਹ ਇਹ ਬਹੁਤ ਪੁਰਾਣਾ ਤੇ ਖੂਹ ਦਾ ਇਤਿਹਾਸ ਵੀ ਕਹਿੰਦੇ ਬਹੁਤ ਪੁਰਾਣਾ ਹੈਗਾ ਜੀ। ਤੇ ਬਾਕੀ ਤੁਸੀਂ ਦੇਖੋ ਇਹ ਪੂਰੀ ਜਗ੍ਹਾ ਕਿੱਦਾਂ ਬਣੀ ਹੋਈ ਹੈ
ਦੇਖ ਕਿੰਨਾ ਆਸੇ ਪਾਸੇ ਜੰਗਲ ਏਰੀਆ ਪੂਰਾ ਦਿਖਾ ਘੁਮਾ ਕੇ ਮਾੜਾ ਪੂਰਾ
ਤੇ ਸਾਰਾ ਜੰਗਲ ਏਰੀਆ ਜੀ ਤੇ ਸੁਨਸਾਨ ਬੜੀ ਇੱਥੇ ਹੈਗੀ ਹੈ।
ਪੂਰਾ ਦਿਖਾ ਦੇ ਕੋਈ ਨਾ। ਵੈਸੇ ਕਦੇ ਵੀ ਤੁਸੀਂ ਆਣਾ ਹੈ ਤੇ ਛੋਟੇ ਬੱਚੇ ਨੂੰ ਨਹੀਂ ਭੇਜਣਾ ਹੈਗਾ।
ਬੱਚੇ ਨੂੰ ਨਹੀਂ ਭੇਜਣਾ, ਹਾਂਜੀ,
ਹਾਂ, ਛੋਟੇ ਬੱਚੇ ਨੂੰ ਨਹੀਂ ਭੇਜਣਾ ਕਦੇ ਵੀ। ਆਣਾ ਹੈ ਤੇ ਦੋ ਪਰਸਨ ਹੀ ਆਇਓ, ਇਕੱਲੇ ਨਾ ਆਇਓ।
ਦੋ ਪਰਸਨ ਇਕੱਲੇ ਨਾ ਆਇਓ ਕਿਉਂਕਿ ਇੱਥੇ ਪਰ ਕਦੀ ਸੁਣਿਆ ਤਾਂ ਨਹੀਂ ਹੈਗਾ, ਪਰ ਫਿਰ ਵੀ ਹਾਂਜੀ ਕਿਰਪਾ ਇੱਥੇ ਆ।
ਹਾਂ, ਮੈਂ ਸੁਨਸਾਨ ਜਿਹਾ ਇਲਾਕਾ ਹੈ। ਚਲੋ ਪਰਮਾਤਮਾ ਦੀ ਆਪਣੇ ਪੂਰੀ ਕਿਰਪਾ ਇੱਥੇ, ਪੂਰੀ ਮਾਲਕ ਦੀ ਕਿਰਪਾ ਹੈ।
ਚਲੋ ਠੀਕ ਹੈ ਜੀ, ਤੁਹਾਨੂੰ ਅਸੀਂ ਮਿਲਦੇ ਹਾਂ ਨੈਕਸਟ ਵੀਡੀਓ ਵਿੱਚ। ਤੇ ਹਾਂ, ਇਹ ਸੀਗਾ Baba Tugal Shah ji ਦਾ ਖੂਹ ਤੇ ਇਸ ਜਲ ਆ ਕੇ ਲੋਕੀ ਛਕਦੇ ਨੇ ਤੇ ਇੱਥੇ ਇਸ਼ਨਾਨ ਕਰਦੇ ਨੇ।
ਨਹੀਂ ਹਾਲੇ ਤੱਕ ਨਹੀਂ ਜਾਂਦੀ। ਲੋ ਜੀ, ਅਸੀਂ Baba Tugal Shah ਜੀ ਦਰਸ਼ਨ ਕਰਕੇ ਆਏ ਹਾਂ। ਤੁਹਾਨੂੰ ਵੀ ਸ਼ਾਇਦ ਇਹ ਵੀਡੀਓ ਪੂਰਾ ਦਿਖਾਇਆ, ਸਭ ਕੁਝ ਜੋ ਵੀ ਵੀਡੀਓ ਜਿੱਦਾਂ ਵੀ ਬਣਾਈ ਹੈ ਸਭ ਕੁਝ ਦਿਖਾਇਆ, ਕਿੰਨਾ ਕਠਿਨ ਰਸਤਾ ਸੀ ਉਹ, ਉਹਦੇ ਬਾਵਜੂਦ ਵੀ ਤੁਹਾਨੂੰ ਆਪਾਂ ਖੂਹ ਵੀ ਦਿਖਾਇਆ ਉਸ Baba ji ਦਾ, ਠੀਕ ਹੈ, ਸਭ ਕੁਝ ਦਿਖਾਇਆ। ਪਰ ਸਰ ਇਹ ਜਿਸ ਚੀਜ਼ ਬਾਰੇ ਚਾਹਿ ਚਾਹਿਆ ਸੀ ਕਿ ਸਾਨੂੰ ਉਹਦਾ ਇਤਿਹਾਸ ਤੁਹਾਨੂੰ ਪਤਾ ਲੱਗੇ, ਪਰ ਖੈਰ ਸਾਨੂੰ ਉਹ ਜਿੱਥੇ Baba ji ਰਹਿੰਦੇ ਨੇ ਮਹੰਤ ਸਾਨੂੰ ਨਹੀਂ ਮਿਲੇ ਹੈਗੇ। ਤੇ ਚਲੋ ਸਭ ਨੂੰ ਤੁਹਾਨੂੰ ਪਤਾ ਹੀ ਹੈ ਕਿ ਜਿੱਦਾਂ ਦਾ ਇਤਿਹਾਸ ਹੈਗਾ Baba ji ਦਾ, ਤੁਗਲ ਸ਼ਾਹ ਜੀ ਦਾ, ਉਹਦੇ ਤੁਸੀਂ ਸਭ ਜਾਣੂ ਹੀ ਹੋ। ਤਾਂ ਬਾਕੀ ਖੈਰ ਸਾਡੀ ਵੀਡੀਓ ਨੂੰ ਤੁਸੀਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ।